ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਇਨਕਲਾਬ!
ਜਲੰਧਰ ਵਿੱਚ ਆਪ ਦੇ ਆਗੂ ਮੋਹਿੰਦਰ ਭਗਤ ਦੀ ਵੱਡੀ ਲੀਡ ਦੇ ਨਾਲ ਜਿੱਤ ਦੀ ਖੁਸ਼ੀ ਦੇ ਵਿੱਚ ਧਾਰੀਵਾਲ ਆਪ ਦੇ ਸੀਨੀਅਰ ਆਗੂ ਡਾਕਟਰ ਕਮਲਜੀਤ ਸਿੰਘ ਕੇ ਜੇ ਅਤੇ ਪ੍ਰਧਾਨ ਸੁਖਵਿੰਦਰ ਕੌਰ ਬਾਜਵਾ, ਬਾਊ ਹੰਸਰਾਜ ਫੱਜੂਪੁਰ ਨੇ ਵਰਕਰਾਂ ਦੇ ਨਾਲ ਖੁਸ਼ੀ ਮਨਾਈ ਅਤੇ ਲੱਡੂ ਵੰਡੇ। ਹੋਰ ਕੀ ਕੁਝ ਕਿਹਾ ਸੀਨੀਅਰ ਆਪ ਆਗੂ ਡਾਕਟਰ ਕਮਲਜੀਤ ਸਿੰਘ ਕੇ ਜੇ ਅਤੇ ਬੀਬੀ ਸੁਖਵਿੰਦਰ ਕੌਰ ਬਾਜਵਾ ਤੇ ਹੰਸਰਾਜ ਫੱਜੂਪੁਰ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ। ਦੇਖੋ Tv news india 265 ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇ ਜੇ। ਮੈਂ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਹੀ ਨੇਕ ਇਨਸਾਨ ਭਗਤ ਮਹਿੰਦਰਪਾਲ ਜੀ ਨੂੰ ਜਿਹੜੀ ਜਲੰਧਰ ਜਿਮਨੀ ਚੋਣ ਤੋਂ ਆਮ ਆਦਮੀ ਪਾਰਟੀ ਦੀ ਟਿਕਟ ਦੇ ਕੇ ਇਲੈਕਸ਼ਨ ਲੜਾਇਆ ਔਰ ਖੁਦ ਮਾਨ ਸਾਹਿਬ ਉੱਥੇ ਬੈਠੇ, ਉਹਨਾਂ ਦਾ ਪਰਿਵਾਰ ਉੱਥੇ ਬੈਠਾ ਔਰ ਮਾਨ ਸਾਹਿਬ ਦੀ ਸਾਰੀ ਟੀਮ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਾਰੀ ਸੂਝਵਾਨ ਐਮਐਲਏ ਸਾਹਿਬਾਨ ਔਰ ਚੇਅਰਮੈਨ ਸਾਹਿਬਾਨ ਸਾਰੇ ਉੱਥੇ ਆ ਕੇ ਬੈਠੇ ਔਰ ਇਹ ਮਿਹਨਤ ਕਰਕੇ ਪਿਛਲੇ 20 ਦਿਨਾਂ ਤੋਂ ਸਾਰਿਆਂ ਨੇ ਮਿਹਨਤ ਕੀਤੀ ਔਰ ਇੱਕ ਇਤਿਹਾਸਿਕ ਜਿੱਤ ਜਿਹੜੀ ਹੈਗੀ ਇਹ ਦਰਜ ਕੀਤੀ ਹੈਗੀ। ਇਹਦੇ ਲਈ ਮੈਂ ਜਲੰਧਰ ਦੇ ਵੈਸਟ ਇਲਾਕੇ ਦੇ ਸਾਰੇ ਹੀ ਵੋਟਰਾਂ ਦਾ, ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਵੱਡੀ ਲੀਡ ਦੇ ਕੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਸੀਟ ਜਿਹੜੀ ਹੈ ਜਿਤਾਈ ਹੈ।
ਸਰ, ਲੋਕ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੂੰ ਆਸ ਮੁਤਾਬਕ ਰਿਜ਼ਲਟ ਸਹੀ ਨਹੀਂ ਸੀ ਮਿਲੇ। ਕੀ ਮੰਨਦੇ ਹੋ ਕਿ ਅੱਜ ਦੀ ਇੱਕ ਵੱਡੀ ਜਿੱਤ ਦੇ ਨਾਲ ਆਮ ਆਦਮੀ ਪਾਰਟੀ ਨੂੰ ਇੱਕ ਵਰਕਰਾਂ ਨੂੰ ਜਿਹੜਾ ਵਾ ਇੱਕ ਵੱਖਰਾ ਬੂਸਟ ਜਿਹੜਾ ਮਿਲੂਗਾ?
ਬਿਲਕੁਲ, ਇਹ ਜਿਹੜੀ ਜਿੱਤ ਹੈਗੀ ਇੱਕ ਵੱਡੀ ਮਾਰਜਨ ਤੇ 37,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਜਿਹੜੀ ਜਿੱਤ ਹੋਈ ਹੈ ਔਰ ਦੂਸਰੇ ਪਾਸੇ ਸਿਰਫ 16 16, 17 17 ਹਜ਼ਾਰ ਵੋਟਾਂ ਮਿਲੀਆਂ ਨੇ। ਇਹ ਬਹੁਤ ਇਤਿਹਾਸਿਕ ਜਿੱਤ ਜਿਹੜੀ ਆਮ ਆਦਮੀ ਪਾਰਟੀ ਦੀ ਹੋਈ ਹੈ। ਇਹਦੇ ਨਾਲ ਵਲੰਟੀਅਰਾਂ ਨੂੰ ਬਹੁਤ ਬੂਸਟ ਮਿਲਿਆ। ਲੋਕ ਸਭਾ ਦੀ ਚੋਣਾਂ ਦਾ ਇੱਕ ਤੇ ਹੁੰਦਾ ਕਿ ਉਹਨਾਂ ਦਾ ਟ੍ਰੈਂਡ ਜਿਹੜਾ ਲੋਕ ਸਭਾ ਦਾ ਹੋਰ ਹੁੰਦਾ ਹੈਗਾ, ਸਟੇਟ ਦੀ ਅਸੈਂਬਲੀ ਦਾ ਜਿਹੜਾ ਟ੍ਰੈਂਡ ਹੋਰ ਹੁੰਦਾ। ਫਿਰ ਵੀ ਜਿਸ ਤਰ੍ਹਾਂ ਦੇ ਰਿਜ਼ਲਟ ਅਸੀਂ ਲੋਕ ਸਭਾ ਦੇ ਵਿੱਚ ਲੈਣਾ ਚਾਹੁੰਦੇ ਸੀ, ਉਹ ਅਸੀਂ ਨਹੀਂ ਲੈ ਸਕੇ, ਪਰ ਇਸ ਜਿੱਤ ਨੇ ਜਿਹੜਾ, ਇਤਿਹਾਸਿਕ ਜਿੱਤ ਨੇ ਜਿਹੜਾ ਹੈਗਾ ਵਰਕਰਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਜਿਹੜੀ ਹੈਗੀ, ਉਹਨਾਂ ਨੂੰ ਬਹੁਤ ਉਤਸ਼ਾਹਿਤ ਕੀਤਾ ਹੈਗਾ।
ਕੋਈ ਇਹ
ਲੋਕ ਪੱਖੀ ਨੀਤੀਆਂ ਕਰਕੇ ਇਹ ਜਿਹੜੀ ਹੈ ਲੀਡ ਹੱਥ ਦੀਆਂ ਹੋਈ ਹੈ ਜੀ?
ਬਿਲਕੁਲ, ਮਾਨ ਸਾਹਿਬ ਜੋ ਉਹਨਾਂ ਦਾ ਇੱਕ ਰੰਗਲਾ ਪੰਜਾਬ, ਖਿੜਿਆ ਪੰਜਾਬ, ਸੋਹਣਾ ਪੰਜਾਬ ਦਾ ਜਿਹੜਾ ਸੁਪਨਾ ਹੈ, ਉਹਨਾਂ ਦੇ ਜਿਹੜੇ ਉਹਨਾਂ ਨੇ ਪੰਜਾਬ ਪ੍ਰਤੀ ਜਿਹੜੀ ਨਿਸ਼ਠਾ ਦਿਖਾਈ ਹੈ, ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਨੇ, ਲੇਡੀਜ਼ ਦੇ ਜਿਹੜੇ ਨੇ ਉਹਨਾਂ ਨੂੰ ਬੱਸਾਂ ਦਾ ਕਿਰਾਇਆ ਜਿਹੜਾ ਹੈਗਾ ਮਾਫ ਕੀਤਾ ਹੈਗਾ, ਬਹੁਤ ਅੱਛੇ ਅੱਛੇ ਸਕੂਲ ਬਣਾਏ ਆ, ਹਸਪਤਾਲ ਜਿਹੜੇ ਬਹੁਤ ਹੀ ਵਧੀਆ ਇਨਫਰਾਸਟ੍ਰਕਚਰ ਬਣਾਤਾ, ਨਾਲ ਨਾਲ ਜਿਹੜੇ ਮੁਹੱਲਾ ਕਲੀਨਿਕ ਬਣਾਏ ਆ ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਸਰਕਾਰੀ ਨੌਕਰੀਆਂ ਜਿਹੜੀਆਂ ਨੇ ਉਹ ਰੈਗੂਲਰ ਕੀਤੀਆਂ ਨੇ ਔਰ ਜਿਹੜੇ ਕੱਚੇ ਮੁਲਾਜ਼ਮ ਸੀਗੇ ਉਹਨਾਂ ਨੇ ਪੱਕੇ ਕੀਤਾ। ਸੋ 2, 2.25 ਸਾਲ ਦੇ ਸਮੇਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਚੇਂਜ ਜਿਹੜੀ ਹੈ ਪੰਜਾਬ ਦੇ ਵਿੱਚ ਲਿਆਂਦੀ ਹੈ ਔਰ ਲੋਕਾਂ ਦੇ ਜਿਹੜੇ ਕੰਮ ਸੀਗੇ, ਘਰ ਘਰ ਜਾ ਕੇ ਅਫਸਰ ਲੋਕਾਂ ਦੇ ਕੰਮ ਜਿਹੜਾ ਪਤਾ ਕਰਨ ਜਾਂਦੇ ਆ, ਘਰ ਘਰ ਜਿਹੜਾ ਆਟਾ ਦਾਲ ਸਕੀਮ ਪਹੁੰਚਾਈ ਜਾ ਰਹੀ ਹੈ। ਇਸ ਤਰ੍ਹਾਂ ਦੀਆਂ ਸਕੀਮਾਂ ਤੋਂ ਲੋਕੀ ਖੁਸ਼ ਹੋ ਕੇ ਔਰ ਮਾਨ ਸਾਹਿਬ ਖੁਦ ਉੱਥੇ ਆ ਕੇ ਬੈਠੇ ਔਰ ਉਹਨਾਂ ਨੇ ਬਹੁਤ ਸਾਰੀਆਂ ਰੈਲੀਆਂ ਕੀਤਾ। ਉਹਨਾਂ ਦੇ ਸਾਰੇ ਪਰਿਵਾਰ ਨੇ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੀ ਭੈਣ ਜੀ ਮਨਜੀਤ ਕੌਰ ਜੀ, ਸਾਰੀ ਪੰਜਾਬ ਦੀ ਟੀਮ ਉੱਥੇ ਲੱਗੀ ਸੀ ਔਰ ਜਲੰਧਰ ਵੈਸਟ ਵਾਲਿਆਂ ਨੂੰ ਇਹ ਵਾਅਦਾ ਕੀਤਾ ਸੀਗਾ ਕਿ ਇਹ ਜਲੰਧਰ ਵੈਸਟ ਜਿਹੜਾ ਹੈਗਾ ਇਹਨੂੰ ਬੈਸਟ ਬਣਾਉਣਾ ਹੈਗਾ। ਸੋ ਲੋਕਾਂ ਦਾ ਜਲੰਧਰ ਵੈਸਟ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਇੰਨੀ ਵੱਡੀ ਤਾਦਾਦ ਦੇ ਵਿੱਚ ਜਿਤਾਇਆ ਹੈਗਾ। ਮੈਂ ਇੱਕ ਹੋਰ ਇੱਥੇ ਬੇਨਤੀ ਕਰਾਂਗਾ, ਐਡ ਕਰਨਾ ਚਾਹਾਂਗਾ ਕਿ ਜਿਹੜੀ ਇਹ ਜਿਮਨੀ ਚੋਣ ਜਲੰਧਰ ਦੀ ਵੈਸਟ ਦੀ ਹੋਈ ਹੈ, ਇਹਦੇ ਵਿੱਚ ਬਹੁਤ ਵੱਡਾ ਇੱਕ ਹੋਰ ਪਹਿਲੂ ਜਿਹੜਾ ਹੈਗਾ, ਇੱਕ ਜਿਹੜੇ ਸਾਡੇ ਖਾਸ ਕਰਕੇ ਮਾਝਾ ਔਰ ਦੁਆਬੇ ਦੇ ਲੋਕਾਂ ਨੂੰ ਮਿਲਿਆ ਕਿ ਮਾਨ ਸਾਹਿਬ ਨੇ ਕਿਹਾ ਕਿ ਮੈਂ 2 ਦਿਨ ਆਪਣਾ ਹੈੱਡਕੁਆਟਰ ਜਿਹੜਾ ਹੈਗਾ ਉਹ ਜਲੰਧਰ ਦੇ ਵਿੱਚ ਕਰਾਂਗਾ ਔਰ 2 ਦਿਨ ਸਾਨੂੰ ਜੇ ਚੰਡੀਗੜ੍ਹ ਦੂਰ ਜਾਣਾ ਪੈਂਦਾ ਸੀਗਾ ਤੇ 2 ਦਿਨ ਅਸੀਂ ਮਾਨ ਸਾਹਿਬ ਨੂੰ ਜਿਹੜਾ ਹੈਗਾ ਜਲੰਧਰ ਦੇ ਵਿੱਚ ਮਿਲ ਸਕਦੇ ਹਾਂ ਔਰ ਉੱਥੇ ਬਹਿ ਕੇ ਉਹਨਾਂ ਦੇ ਨਾਲ ਆਪਣੀ ਜਿਹੜੀ ਪ੍ਰੋਬਲਮਸ ਉਹ ਸੋਲਵ ਕਰਵਾ ਸਕਦੇ ਹਾਂ।
ਸਰ, ਮੰਨਦੇ ਜੇ ਕਿ ਜਿਹੜਾ ਇੱਕ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਤੋਂ ਐਮਐਲਏ ਬਣ ਕੇ ਦੁਬਾਰਾ ਪਾਰਟੀ ਬਦਲ ਕੇ ਉਧਰ ਗਿਆ, ਕਿਤੇ ਨਾ ਕਿਤੇ ਉਸ ਦੀ ਹਾਰ ਦਾ ਇਹ ਵੀ ਕਾਰਨ ਰਿਹਾ, ਲੋਕਾਂ ਨੇ ਦਲ ਬਦਲ ਕੇ ਤੇ ਉਧਰ ਜਾਣ ਵਾਲੇ ਲੀਡਰਾਂ ਨੂੰ ਨਕਾਰਿਆ ਵਾ ਇਸ ਚੋਣ 'ਚ?
ਬਿਲਕੁਲ ਜੀ, ਬਿਲਕੁਲ। ਦੇਖੋ, ਇਹ ਬਿਲਕੁਲ ਖੁਦਗਰਜ਼ ਬੰਦਾ, ਜਿਹਨੂੰ ਐਮਐਲਏ ਦੀ ਜਿਹੜੀ ਸੀਟ ਦਾ, ਜਿਹਨੂੰ ਐਮਐਲਏ ਦੀ ਟਿਕਟ ਦਾ ਕੋਈ ਵੈਲਿਊ ਨਹੀਂ ਪਤਾ ਕਿ ਐਮਐਲਏ ਕੀ ਚੀਜ਼ ਹੈਗੀ। ਜਦੋਂ ਆਮ ਆਦਮੀ ਪਾਰਟੀ ਨੇ ਉਹਨੂੰ ਟਿਕਟ ਦਿੱਤੀ, ਵੱਡੀ ਲੀਡ ਦੇ ਨਾਲ ਉਹ ਜਿੱਤਿਆ ਔਰ ਸਿਰਫ 2.25 ਸਾਲ ਉਹ, ਮੇਰੇ 2, 2.25 ਸਾਲ ਉਹਨੇ ਐਮਐਲਏ ਸ਼ਿਪ ਤੋਂ ਬਾਅਦ ਪਤਾ ਨਹੀਂ ਕਿਸ ਲਾਲਚ ਚ ਆ ਕੇ ਉਹਨੇ ਅਸਤੀਫਾ ਦੇ ਦਿੱਤਾ। ਔਰ ਹੁਣ ਤੁਸੀਂ ਦੇਖਿਆ ਹੋਣਾ, ਵੀਡੀਓ ਵੀ ਆ ਰਹੀਆਂ ਨੇ, ਕਿੰਨਾ ਰੋਂਦਾ ਸੀਗਾ, ਉਹਦਾ ਚਿਹਰਾ ਤੁਸੀਂ ਦੇਖਿਆ ਹੋਣਾ ਵੀ ਕਿਸ ਤਰ੍ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਧਾਰੀਵਾਲ ਤੋਂ। ਜਿਹੜੇ ਅਸੀਂ ਦਿਨ ਲਾ ਕੇ ਆਏ ਹਾਂ ਡਾਕਟਰ ਸਾਹਿਬ ਦੇ ਨਾਲ ਤੇ ਜਿੰਨੀ ਡਾਕਟਰ ਸਾਹਿਬ ਦੀ ਮਿਹਨਤ ਹੈ, ਉਸ ਮਿਹਨਤ ਦਾ ਫਲ ਇਹਨਾਂ ਨੂੰ ਜਿਹੜਾ ਜਲੰਧਰ ਦੇ ਵਿੱਚ ਮਿਲਿਆ। ਪਹਿਲਾਂ ਵੀ ਮਿਲਦਾ ਸੀ ਤੇ ਹੁਣ ਵੀ ਮਿਲਿਆ। ਪਰ ਮੈਂ ਇਹ ਗੱਲ ਕਵਾਂਗੀ ਵੀ ਮਾਨ ਸਾਹਿਬ ਵੀ ਸਾਰਾ ਪਰਿਵਾਰ ਲੈ ਕੇ ਉੱਥੇ ਬੈਠੇ ਹਨ, ਪਰ ਲੋਕਾਂ ਨੇ ਵੀ ਸਾਡਾ ਮਾਨ ਸਨਮਾਨ ਪੂਰਾ ਕੀਤਾ। ਉਹਨਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਜਿੱਥੇ ਉਹ ਬੰਦੇ ਨੂੰ ਵੇਖ ਲੈਂਦੇ ਹਨ ਕਿ ਆਮ ਆਦਮੀ ਪਾਰਟੀ ਦੇ ਨੇ, ਉਹ ਪੂਰੀ ਇੱਜ਼ਤ ਮਾਨ ਦਿੰਦੇ ਸੀ ਤੇ ਨਾਲ ਉਹ ਇਹ ਵੀ ਗੱਲ ਕਹਿੰਦੇ ਸੀ ਕਿ ਤੁਹਾਨੂੰ ਜਿਤਾ ਕੇ ਭੇਜਾਂਗੇ ਇੱਥੋਂ। 102 ਨੰਬਰ ਬੂਥ ਦੇ ਵਿੱਚ ਅਸੀਂ ਗਏ ਆ, ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਦਾ ਰਿਹਾ। ਅਸੀਂ ਹੋਰ ਵੀ ਬੂਥਾਂ ਦੇ ਉੱਤੇ ਗਏ ਆ, ਜਾ ਕੇ ਅਸੀਂ ਮਿਲ ਕੇ ਆਉਂਦੇ ਰਹੇ ਆ। ਪਰ ਇੱਕ ਗੱਲ ਵੇਖੀ ਸੀ ਵੀ ਉਸ ਬਸਤੀ ਦੇ ਵਿੱਚ ਗਰੀਬੀ ਤੇ ਜ਼ਰੂਰ ਸੀਗੀ, ਪਰ ਮਾਣ ਬੜਾ ਸੀ। ਉਹ ਇੰਨਾ ਮਾਣ ਕਰਦੇ, ਜੇ ਮਾਨ ਸਾਹਿਬ ਨੇ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਨਹੀਂ ਕਿ ਅਸੀਂ 14 ਤਰੀਕ ਤੋਂ ਤੁਹਾਡਾ ਕੰਮ ਸ਼ੁਰੂ ਕਰ ਦਿਆਂਗੇ, ਤੇ ਜੇ ਮਾਨ ਸਾਹਿਬ ਨੇ ਕਹੀ ਹੈ ਤੇ ਉਹ ਕੰਮ ਹੋਏਗਾ ਵੀ, ਕਿਉਂ ਉੱਥੇ ਲੋਕਾਂ ਨੂੰ ਪਰੇਸ਼ਾਨੀ ਬੜੀ। ਪਹਿਲਾਂ ਤਾਂ ਸਾਰੇ ਚੋਰ ਹੀ ਇਕੱਠੇ ਹਨ ਉੱਥੇ, ਜਿਹੜੇ ਚੋਰ ਹਨ, ਉਹ ਕੰਮ ਨਹੀਂ ਕਰਦੇ, ਪੈਸਾ ਖਾ ਜਾਂਦੇ ਸੀ। ਪਰ ਹੁਣ ਸੱਚੀ ਸੁੱਚੀ ਸਰਕਾਰ ਹੈ ਸਾਡੀ ਆਮ ਆਦਮੀ ਪਾਰਟੀ, ਤੇ ਸਾਨੂੰ ਹੁਣ ਵੀ ਮਾਣ ਹੈ, ਸਾਨੂੰ ਡਾਕਟਰ ਸਾਹਿਬ ਤੇ ਵੀ ਮਾਣ ਹੈ ਕਿ ਜਿੰਨੀ ਡਾਕਟਰ ਸਾਹਿਬ ਮਿਹਨਤ ਕਰਦੇ ਨੇ, ਉਸ ਮਿਹਨਤ ਦੇ ਨਾਲ ਸਾਨੂੰ ਵੀ ਓਨੀ ਮਿਹਨਤ ਨਾਲ ਕਰਨੀ ਪਈ। ਤੇ ਜਾਚ ਵੀ ਇਹਨਾਂ ਨੇ ਸਾਨੂੰ ਸਿਖਾ ਦਿੱਤੀ ਕਿ ਏਦਾਂ ਮਿਹਨਤ ਕਰੀਦੀ ਤੇ ਮਿਹਨਤ ਦਾ ਫਲ ਮਿਲਦਾ ਵੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਜੀ ਵੀ ਜਲੰਧਰ ਦੇ ਵਿੱਚ ਜਿਹੜਾ ਲੋਕਾਂ ਨੇ ਸਾਥ ਦਿੱਤਾ ਆਮ ਆਦਮੀ ਪਾਰਟੀ ਦਾ, ਉਹ ਜਿਹੜੀ ਪਹਿਲੀ ਸਾਡੀ ਜਿੱਤ ਸੀ, ਜਦੋਂ ਸਾਡੀਆਂ 92 ਸੀਟਾਂ ਪੰਜਾਬ ਚੋਂ ਆਈਆਂ ਤੇ ਲੋਕਾਂ 'ਚ ਚਰਚਾ ਸੀ ਵੀ ਇਹ ਜਿਹੜੀ ਆ ਸਥਿਤੀ ਕਿੱਧਰ ਨੂੰ ਜਾਂਦੀ ਆ। ਸੋ ਜਲੰਧਰ ਦੇ ਲੋਕਾਂ, ਸਾਡੇ ਮੋਹਤਬਰਾਂ ਨੇ ਜਿੰਨੀ ਮਿਹਨਤ ਕੀਤੀ ਆ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ। 37,325 ਵੋਟਾਂ ਲੈ ਕੇ ਤੇ ਦੂਸਰੀਆਂ ਪਾਰਟੀਆਂ ਜਿਹੜੀਆਂ ਪੁਰਾਣੀਆਂ ਸਨ, ਉਹਨਾਂ ਦੇ ਪੱਲੇ ਕੁਝ ਨਹੀਂ ਲੱਭਾ, ਕਿਉਂਕਿ ਇਹ ਆ ਕਿ ਉਹ ਕੰਮ ਨਹੀਂ ਕਰ ਸਕੇ। ਅਕਾਲੀ ਤੇ ਕਾਂਗਰਸੀਆਂ ਦਾ ਪਹਿਲਾਂ ਵੀ ਵਿਰੋਧ ਹੋਇਆ ਤੇ ਉੱਥੇ ਐਤਕਾਂ ਫੇਰ ਲੋਕਾਂ ਇਹ ਜ਼ਾਹਰ ਕਰਕੇ ਦੱਸ ਦਿੱਤਾ ਭਈ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਆ, ਇਹ ਇੱਕ ਚੰਗੀ ਪਾਰਟੀ ਆ।